ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸ਼ਰ ਹੈ। ਸੰ ਸਿਮਰੰਤ ਸੰਤ ਸਰਬਤ੍ਰ ਰਮਣ, ਨਾਨਕ ਅਗਨਾਸਨ ਜਗਦੀਸੁਰਹ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤ੍ਰ ਰਮਣੰ, ਨਾਨਕ ਅਗਨਾਸਨ ਜਗਦੀਸੁਰਹ। ਪੇਖਨ ਸੁਣਨ ਸੁਣਾਵਣ ਮਨ ਮੈਂ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤ੍ਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮੈਂ ਥਾਪ ਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠੋ ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਹੋ ਚੁੱਕਾ ਹੈ, ਸਤਿਗੁਰ ਦੇ ਦਰਬਾਰ ਸਜ ਚੁੱਕੇ ਹਨ। ਚਬਰ ਛਤਰ ਤਖਤ ਦੇ ਮਾਲਕ, ਸ਼ਬਦਾਂ ਦੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਤਖਤ ਤੇ ਪ੍ਰਕਾਸ਼ਮਾਨ ਹਨ। ਆ ਕੇ ਦਰਸ਼ਨ ਦੀਦਾਰੇ ਕਰੋ, ਬਣੋ ਵਡਭਾਗੇ, ਸੇਵਾ ਸਿਮਰਨ ਕਰਕੇ ਜੀਵਨ ਦੀਆਂ ਘੜੀਆਂ ਲੇਖੇ ਵਿੱਚ ਲਾਓ। ਸਤਿਗੁਰ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਚੌਵੀ ਜੂਨ ਦਸ ਹਾੜ ਦਿਨ ਮੰਗਲਵਾਰ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਕੱਲ੍ਹ ਨੂੰ ਮੱਸਿਆ ਦਾ ਦਿਹਾੜਾ ਪ੍ਰਕਾਸ਼ਮਾਨ ਹੋਏਗਾ। ਕੱਲ੍ਹ ਬੁੱਧਵਾਰ ਹਾੜ ਮਹੀਨੇ ਦੀ ਮੱਸਿਆ ਦਾ ਦਿਹਾੜਾ ਪ੍ਰਕਾਸ਼ਮਾਨ ਹੋਏਗਾ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁਖ ਸੁਖਾਂ ਦਾ ਬਤੀਤ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦਾ ਪਾਵਨ ਹੁਕਮ ਜੈਤਸਰੀ ਦੀ ਵਾਰ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪੰਜ ਅਤੇ ਸੱਤ ਸੌ ਛੇ ਦੇ ਉੱਪਰ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਇਨ ਕਰਦਿਆਂ ਹੋਇਆਂ ਸਤਿਗੁਰੂ ਕਹਿੰਦੇ ਹਨ ਕਿ ਉਹ ਪਰਮੇਸ਼ਰ ਪਰਮਾਤਮਾ ਜਿਹਦੇ ਕੀਰਤੀ ਨਾਮ ਅਕਾਲ ਪੁਰਖ ਪਰਮਾਤਮਾ ਨੇ ਜਿਹਨੂੰ ਜਿਹਨੂੰ ਜਿੰਨੀ ਜਿੰਨੀ ਬੁੱਧੀ ਬਖਸ਼ਿਸ਼ ਕੀਤੀ ਹੈ, ਉਸ ਦੇ ਅਨੁਸਾਰ ਹਰ ਇੱਕ ਨੇ ਨਾਮ ਵੱਖਰਾ ਪਰਮਾਤਮਾ ਦਾ ਰੱਖਿਆ ਹੈ। ਤੇ ਜਦੋਂ ਕੁਛ ਨਹੀਂ ਸੀ, ਜਦੋਂ ਇਹ ਧਰਤੀ ਅਸਮਾਨ, ਇਹ ਨਦੀਆਂ ਨਾਲੇ ਪਹਾੜ, ਇਹ ਆਬਾਦੀ, ਇਹ ਜੀ ਜੰਤ ਕੁਛ ਨਹੀਂ ਸੀ, ਉਦੋਂ ਪਰਮਾਤਮਾ ਇੱਕੋ ਇੱਕ ਪਰਮੇਸ਼ਰ ਆਪਣੀ ਮੌਜ ਦੇ ਵਿੱਚ ਬੈਠਾ ਸੀ। ਆਦਿ ਪੂਰਨ, ਆਦਿ ਕਹਿੰਦੇ ਸ਼ੁਰੂ 'ਚ, ਉਹ ਜਦੋਂ ਕੁਛ ਨਹੀਂ ਸੀ ਉਦੋਂ ਵੀ ਪੂਰਨ ਸੀ। ਜਦੋਂ ਉਹਨੇ ਦੁਨੀਆ ਥਾਪ ਦਿੱਤੀ, ਸਭ ਕੁਛ ਬਣਾ ਦਿੱਤਾ, ਉਦੋਂ ਵੀ ਉਹ ਪੂਰਨ ਹੈ, ਤਾਂ ਵੀ ਉਹਦੇ 'ਚ ਕੋਈ ਕਮੀ ਨਹੀਂ ਆਈ। ਜਦੋਂ ਅੰਤ ਹੋ ਜਾਏਗਾ, ਸਾਰਾ ਕੁਛ ਮਲੀਆ ਮੇਟ ਕਰ ਦੇਗਾ, ਉਦੋਂ ਵੀ ਉਹ ਪੂਰਨ ਰਹੇਗਾ। ਜਾਂ ਇਸ ਤਰ੍ਹਾਂ ਕਹਿ ਲਈਏ, ਕਿ ਜਿਹੜਾ ਸਮਾਂ ਲੰਘ ਗਿਆ ਹੈ ਉਹਦੇ ਵਿੱਚ ਵੀ ਪਰਮਾਤਮਾ ਪੂਰਾ ਸੀ, ਚੱਲ ਰਹੇ ਸਮੇਂ ਦੇ ਵਿੱਚ ਵੀ ਪੂਰਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੂਰਾ ਹੀ ਰਹੇਗਾ, ਉਹਦੇ 'ਚ ਕੋਈ ਕਮੀ ਨਹੀਂ ਆਉਂਦੀ। ਉਹ ਹਮੇਸ਼ਾ ਪੂਰਨ ਹੈ ਤੇ ਹਮੇਸ਼ਾ ਪੂਰਨ ਹੀ ਰਹੇਗਾ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤ ਰਮਣੰ ਨਾਨਕ ਅਗਨਾਸਨ ਜਗਦੀਸਰਹਿ। ਸੰਤ ਲੋਕ, ਮਹਾਪੁਰਸ਼ ਲੋਕ, ਪ੍ਰਭੂ ਦੇ ਪਿਆਰੇ ਲੋਕ ਉਸ ਪਰਮੇਸ਼ਰ ਦਾ ਸਿਮਰਨ ਕਰਦੇ ਹਨ ਜੋ ਹਰ ਸਮੇਂ 'ਚ ਪੂਰਾ ਹੈ, ਤੇ ਉਸ ਪਰਮੇਸ਼ਰ ਦਾ ਸਿਮਰਨ ਕਰਕੇ ਆਪਣੇ ਦੁੱਖਾਂ ਦਾ ਨਾਸ਼ ਕਰਦੇ ਹਨ। ਇਹ ਲਾਹਾ ਹੈ ਪਰਮਾਤਮਾ ਨੂੰ ਚੇਤੇ ਕਰਨ ਦਾ, ਇਹ ਵੱਡਾ ਲਾਹਾ ਹੈ, ਕਿਉਂਕਿ ਜੋ ਉਹਨੂੰ ਚੇਤੇ ਕਰਾਂਗੇ ਉਹਦਾ ਕੁਛ ਨਹੀਂ ਘਟਦਾ ਵੱਧਦਾ, ਉਹ ਤੇ ਇੱਕੋ ਜਿਹਾ ਹੀ ਰਹਿੰਦਾ ਹਰ ਵੇਲੇ। ਪਰ ਜਿਹੜਾ ਉਹਨੂੰ ਚੇਤੇ ਕਰਦਾ ਉਹਦੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਜਿਹੜਾ ਉਹਨੂੰ ਚੇਤੇ ਕਰਦਾ ਹੈ, ਨਾਨਕ ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਨਾਨਕ ਅਗਨਾਸਨ ਜਗਦੀਸਰਹਿ, ਜਗ ਦਾ ਈਸਰ, ਜਗ ਦਾ ਮਾਲਕ, ਉਹਨੂੰ ਚੇਤੇ ਕਰਨ ਦੇ ਨਾਲ ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਸਤਿਗੁਰੂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਪਾਵਨ ਹੁਕਮ ਦੇ ਵਿੱਚ ਉਸ ਪਰਮੇਸ਼ਰ ਦੀ ਸਿਫਤ ਗਾਨ ਕਰਦਿਆਂ ਕਹਿੰਦੇ ਹਨ, ਸ਼ਲੋਕ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਸਿਮਰੰਤ ਸੰਤ ਸਰਬ ਸਰਬਤ੍ਰ ਰਮਣੰ ਨਾਨਕ ਅਗਨਾਸਨ ਜਗਦੀਸਰਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।